ਆਪ ਮਗਰ ਹੀ ਮਧੀੜ ਅੱਗੇ ਕੀਤੀ ਏ।
ਗੋਰਾ ਵੜਿਆ ਇਹਨਾਂ ਦੇ ਘਰ।
ਹਾਂ, ਤਾਂ ਕਰੀ।
ਉਹ ਕੀ ਗੱਲ ਲੱਗ ਗਿਆ ਇਹ ਮਿੱਠੂ ਦਾ। ਗੋਰਾ ਨਹੀਂ ਨਾ ਰੱਖਿਆ।
ਮਾਮਾ, ਨਾ ਪਰਚਾ ਕਰਨਗੇ, ਪ੍ਰੂਫ ਆ।
ਆਹੋ।
ਹਾਂ।
ਵੀਡੀਓ ਆ, ਸਿੱਧਾ ਵਕੀਲ ਬਦਲ ਜੇ। ਆਹ ਦੇਖੋ ਵੀ ਆ ਭਾਲੂ ਗਏ ਆ। ਆਹ ਕਢਾਈ ਆ ਸ਼ਰਟ।
ਕੀ ਹੈ ਸਾਰਾ ਮਾਮਲਾ?
ਮੇਰਾ ਪਿੰਡ ਮਲਕਪੁਰ, ਹਰਜਿੰਦਰ ਸਿੰਘ ਨਾਮ ਮੇਰਾ, ਸਾਬਕਾ ਸਰਪੰਚ ਆ।
ਕੀ ਗੱਲਬਾਤ ਹੋਈ?
ਗੱਲਬਾਤ ਰਾਤੀ ਮੁੰਡਿਆਂ ਦਾ ਝਗੜਾ ਹੋਇਆ ਕਿਤੇ।
ਹੂੰ
ਝਗੜਾ ਆਇਆ ਤੇ ਉਹਨਾਂ ਨੂੰ ਆਪਾਂ ਛਡਾਉਂਦੇ ਰਹੇ ਆ, ਸਗੋਂ ਮੇਰੇ ਰੋੜਾ ਵੀ ਵੱਜਾ ਇੱਥੇ ਇੱਕ ਤੇ ਕਾਹ ਵੱਜਾ ਵੇਖੋ।
ਹੂੰ ਹੂੰ
ਪਰ ਆਪਾਂ ਫੇਰ ਵੀ ਆਪਾਂ ਇਹਨਾਂ ਨੂੰ ਕਹਿੰਦੇ, ਉਹਨਾਂ ਨੂੰ ਕਹਿੰਦੇ ਰਹੇ ਤੇ ਇਹਨਾਂ ਨੂੰ ਕਹਿੰਦੇ ਰਹੇ ਵੀ ਨਾ ਮਾਰੋ ਰੋੜੇ, ਪਰ ਉਹ ਨਹੀਂ ਮਾਰਨ ਵਾਲੇ।
ਹੂੰ। ਕੌਣ ਸੀ, ਹੈ ਕੌਣ ਸੀ ਉਹ?
ਉਧਰ ਇੱਕ ਸ਼ਬਾਸ਼ ਸੀ, ਅਨਵਰ ਹੀ ਔਰ ਗੋਰੇ ਹਣੀ ਵਾ, ਇੱਕ ਮੇਜਰੀ ਵਾ, ਪੰਜ ਚਾਰ ਬੰਦੇ ਸੀ।
ਹੂੰ ਹੂੰ ਇਹ ਸਾਰੇ ਤੁਹਾਡੇ ਪਿੰਡ ਦੇ ਹੀ ਹੈ?
ਪਿੰਡ ਦੇ ਹੀ ਆ ਸਾਰੇ।
ਕਿੰਨਾ ਕੁ ਨੁਕਸਾਨ ਕੀਤਾ ਤੁਹਾਡਾ ਉਹਨਾਂ ਨੇ?
ਨੁਕਸਾਨ ਸਾਡਾ ਪੰਜਾਂ ਘਰਾਂ ਦਾ ਕੀਤਾ ਜੀ ਉਹਨਾਂ ਨੇ।
ਪੰਜਾਂ ਘਰਾਂ 'ਚ ਟੁੱਟ ਭੱਜੀ?
ਸਾਰਾ ਹੀ ਟੁੱਟ ਭੱਜ, ਤੁਸੀਂ ਵੇਖ ਹੀ ਲਿਆ ਸਾਰਾ ਕੁਛ।
ਹੂੰ, ਕੁਝ ਕੈਸ਼ ਵੀ ਚੋਰੀ ਹੋਇਆ?
ਕੈਸ਼ ਵੀ, ਸੋਨਾ ਵੀ, ਅਲਮਾਰੀਆਂ ਵੇਖ ਲਈਆਂ ਤੁਸੀਂ, ਸਾਰੀਆਂ ਤੋੜਤੀਆਂ ਸਾਡੀ।
ਹੂੰ
ਚੋਰ ਦੇ ਨਾਲ ਆਏ ਜਿਹੜੇ ਚੋਰ ਹੀ ਆ ਸਾਰੇ।
ਹੂੰ ਪੰਜਾਂ ਘਰਾਂ 'ਚ ਤਕਰੀਬਨ ਕਿੰਨੇ ਕੁ ਦਾ ਨੁਕਸਾਨ ਹੋ ਗਿਆ?
ਵੇਖ ਲਓ ਤੁਸੀਂ, ਹੁਣ ਉਹ ਦੂਜਿਆਂ ਦਾ ਤੇ ਪਤਾ ਨਹੀਂ ਸੋਨਾ ਕਿੰਨਾ ਨਿਕਲਿਆ, ਮੈਨੂੰ ਮੇਰਾ ਦੋ ਤਿੰਨ ਤੋਲੇ ਦੇ ਲਾਗੇ ਬੰਨੇ ਹੈਗਾ ਸੀ।
ਕੈਸ਼?
ਕੈਸ਼ ਵੀ ਹੈਗਾ ਪੰਜ ਸੱਤ ਹਜ਼ਾਰ ਰੁਪਈਆ।
ਹੂੰ ਕੁੱਲ ਮਿਲਾ ਕੇ ਗੱਲ ਕੀਤੀ ਜਾਵੇ, ਤੁਹਾਡੀ ਬਾਕੀ ਤੁਹਾਡੇ ਸਾਥੀਆਂ ਨਾਲ ਗੱਲਬਾਤ ਹੋਈ ਹੋਏਗੀ, ਉਹਨਾਂ ਕਿੰਨਾ ਕੁ ਨੁਕਸਾਨ ਦੱਸਿਆ ਤੁਹਾਨੂੰ?
ਉਹਨਾਂ ਦਾ ਮੇਰੇ ਨਾਲੋਂ ਸਗੋਂ ਜ਼ਿਆਦਾ ਆ।
ਹੂੰ
ਉਹਨਾਂ ਦੀਆਂ ਤਿੰਨ ਦੇ ਅਲਮਾਰੀਆਂ ਤੋੜੀਆਂ, ਫਰਿੱਜ ਤੋੜੀ ਆ, ਟਾਂਕੀ ਤੋੜੀ ਆ, ਸ਼ੀਸ਼ਾ ਕੋਈ ਨਹੀਂ ਛੱਡਿਆ ਤੇ ਅਲਮਾਰੀਆਂ ਦੇ ਵਿੱਚ ਉਹਨਾਂ ਦਾ ਸੋਨਾ ਕੱਢਿਆ, ਤੁਸੀਂ ਮੌਕਾ ਵੇਖਿਆ।
ਹੂੰ ਹੂੰ ਹੂੰ
ਹਾਂਜੀ।
ਤਾਂ ਪੁਲਿਸ ਕੰਪਲੇਂਟ ਕੀਤੀ ਹੈ?
ਹਾਂਜੀ।
ਪੁਲਿਸ ਪਹੁੰਚੀ
ਅਜੇ ਪੁੱਛਣੇ ਡੀਐਸਪੀ ਸਾਹਿਬ ਨੂੰ ਮਿਲੇ ਸਾਡੇ ਬੰਦੇ, ਪਰ ਅਜੇ ਕੁਛ ਨਹੀਂ ਕੀਤਾ ਉਹਨਾਂ।
ਹੂੰ ਪੁਲਿਸ
ਅਜੇ ਕੋਈ ਪਰਚਾ ਪੁਰਚਾ ਕੋਈ ਨਹੀਂ ਕੀਤਾ ਉਹਨਾਂ ਤੇ।
ਹੂੰ।
ਕੀ ਮੰਗ ਕਰਦੇ ਤੁਸੀਂ?
ਅਸੀਂ ਇਨਸਾਫ ਦੀ ਮੰਗ ਕਰਦੇ ਹਾਂ।
ਇਹ ਪਹਿਲਾਂ ਕੋਈ ਪੁਰਾਣੀ ਰੰਜਿਸ਼ ਸੀ ਜਿਹੜਾ ਐਡਾ ਵੱਡਾ ਹਮਲਾ ਕੀਤਾ ਗਿਆ?
ਹਾਂਜੀ, ਇਹਨਾਂ ਨੇ ਪਹਿਲਾਂ ਸੱਟਾਂ ਸੁੱਟਾਂ ਲਾਈਆਂ ਸੀ ਸਾਡੇ ਮੁੰਡਿਆਂ ਨੂੰ। ਮੈਂ ਤਾਂ ਉਦੋਂ ਇੱਥੇ ਨਹੀਂ ਹੈਗਾ, ਮੈਨੂੰ ਪਤਾ ਨਹੀਂ ਇਸ ਗੱਲ ਦਾ। ਤੇ ਉਸ ਉਹ ਗੱਲ ਨੇ ਨਾਲ ਤੁਰੀ ਹੁੰਦੀ। ਇੱਕ ਇਹਨਾਂ ਦੀ ਮਿਸਜ ਹੈ ਮਿੱਠੂ ਦੀ, ਸਾਡੇ ਪਰਿਵਾਰ ਚੋਂ ਆ।
ਹੂੰ।
ਉਹਨਾਂ ਦੀ ਇਹਨਾਂ ਫੇਕ ਆਈਡੀ ਬਣਾ ਕੇ ਦੋਵਾਂ ਜੀਆਂ ਦੀ ਤੇ ਚਲਾਉਂਦੇ ਆ।
ਅੱਛਾ, ਉਹਨਾਂ ਦੋਨਾਂ ਘਰ ਵਾਲੇ ਤੇ
ਇਹ ਗੱਲ ਉਹ ਚਲਾਉਂਦੇ ਆ। ਇੱਕ ਅਨਵਰ ਆ, ਨਹੀਂ ਸੋਰੀ, ਸੁਭਾਸ਼ ਆ, ਗੋਰਾ ਵਾ, ਇੱਕ ਜਗਤਾਰ ਆ, ਇਹ ਚਲਾਉਂਦੇ ਆਈਡੀ।
ਹੂੰ। ਅੱਛਾ, ਦੋਨਾਂ ਘਰ ਵਾਲੇ ਵਹੁਟੀ ਦੀ ਫੇਕ ਆਈਡੀ ਬਣਾ
ਫੇਕ ਆਈਡੀ ਬਣਾ ਕੇ ਚਲਾਉਂਦੇ, ਫੋਟੋ ਦੀ ਲੱਗੀ ਆ।
ਇਸ ਗੱਲ ਤੋਂ ਝਗੜਾ ਹੋਇਆ?
ਹਾਂਜੀ, ਦੋ ਮਹੀਨੇ ਪਹਿਲਾਂ ਦਰਖਾਸਤ ਦਿੱਤੀ ਪਰ ਕੁਛ ਨਹੀਂ ਹੋਇਆ ਅੰਮ੍ਰਿਤਸਰ।
ਤੇ ਉਹ ਕਿਉਂ ਕਿਉਂ ਫੇਕ ਆਈਡੀ ਉਹਨਾਂ ਦੁਆਰਾ ਕਿਉਂ ਬਣਾਈ ਗਈ?
ਇਹ ਤੇ ਹੁਣ ਉਹਨਾਂ ਦੀ ਗਲਤੀ ਆ ਨਾ ਸਰ, ਕਿਉਂ ਬਣਾਈ ਗਈ ਫੇਕ ਆਈਡੀ ਉਹਨਾਂ?
ਹੂੰ
ਕਿਸੇ ਦੀ ਮਿਸਿਸ ਦੀ ਆਈਡੀ ਆਪਾਂ ਬਣਾ ਸਕਦੇ ਆ?
ਹੂੰ ਹੂੰ। ਨਹੀਂ, ਉਹ ਜਿਹੜੀ ਜਿਹੜੀ ਆਈਡੀ ਤੇ ਫੋਟੋ ਲੱਗੀ ਹੁੰਦੀ ਸੀ, ਉਹ ਦੋਨੋਂ ਘਰ ਵਾਲੇ ਵਹੁਟੀ?
ਅੱਜ ਜਦੋਂ ਬੰਦੇ ਆਏ ਉਹਨਾਂ ਦੇ ਘਰ, ਉਹਨਾਂ ਆਹ ਦੋਨਾਂ ਜੀਆਂ ਦੀ ਫੋਟੋ ਲੱਗੀ ਉੱਥੇ।
ਅੱਛਾ।
ਉਹਨਾਂ ਨੂੰ ਮੈਸੇਜ ਵੀ ਆਉਂਦੇ, ਉਹ ਵੀ ਹੈਗੀ ਆ ਜੀ ਉਹਨਾਂ ਕੋਲ।
ਅੱਛਾ।
ਹਾਂਜੀ, ਇਸ ਚੀਜ਼ ਤੋਂ ਉਹਨੇ ਪੁੱਛਿਆ ਤੇ ਇਹ ਲੜ ਪਏ।
ਅੱਛਾ, ਏਸੀ ਦੀ ਦਰਖਾਸਤ ਹੋਈ ਹੈ, ਏਸੀ ਦੀ ਜਿਹੜੀ ਦਰਖਾਸਤ ਦਿੱਤੀ ਹੋਈ ਹੈ।
ਹਾਂ, ਅੰਮ੍ਰਿਤਸਰ ਇਹਨਾਂ ਦਿੱਤੀ ਹੋਈ ਆ, ਜੇ ਕੁਛ ਨਹੀਂ ਬਣਿਆ ਉਹਦਾ ਵੀ।
ਹੂੰ। ਦੋ ਤਰ੍ਹਾਂ ਦਾ ਝਗੜਾ ਕੀ ਸੀ ਸਾਰਾ?
ਮਿਤੀ ਪੰਜ ਗਿਆਰਾਂ ਪੱਚੀ ਨੂੰ ਪਿੰਡ ਮਲਕਪੁਰ ਜਿਹੜਾ ਨਾ ਕੋਈ ਪੁਰਾਣੀ ਰੰਜਿਸ਼ ਨੂੰ ਲੈ ਕੇ ਦੋਨਾਂ ਧਿਰਾਂ ਵਿਚਕਾਰ ਝਗੜਾ ਹੋਇਆ ਸੀ ਤੇ ਦੋਨਾਂ ਧਿਰਾਂ ਨੇ ਹੀ ਇੱਕ ਦੂਜੇ ਦੇ ਜਿਹੜਾ ਘਰਾਂ ਦਾ ਨੁਕਸਾਨ ਕੀਤਾ ਸੀ, ਘਰਾਂ 'ਚ ਦਾਖਲ ਹੋ ਕੇ। ਤੇ ਉਹਦੇ ਵਿੱਚ ਦੋਨਾਂ ਧਿਰਾਂ ਦੇ ਖਿਲਾਫ ਜੋ ਬਣਦੀ ਕਾਨੂੰਨੀ ਕਾਰਵਾਈ ਆ, ਉਹ ਅਮਲ ਵਿੱਚ ਲਿਆਂਦੀ ਗਈ ਆ ਤੇ ਦੋਨਾਂ ਧਿਰਾਂ ਵੱਲੋਂ ਇੱਕ ਇੱਕ ਵਿਅਕਤੀ ਦਾ ਗ੍ਰਿਫਤਾਰ ਕੀਤਾ ਗਿਆ ਤੇ ਬਾਕੀ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਵੇਗਾ।
ਆਪ ਮਗਰ ਹੀ ਮਧੀੜ ਅੱਗੇ ਕੀਤੀ ਏ।
ਗੋਰਾ ਵੜਿਆ ਇਹਨਾਂ ਦੇ ਘਰ।
ਹਾਂ, ਤਾਂ ਕਰੀ।
ਇਹ ਕੀ ਗੱਲ ਲੱਗ ਗਿਆ ਇਹ ਮਿੱਠੂ ਦਾ। ਗੋਰਾ ਨਹੀਂ ਨਾ ਹੈਗਾ ਇੱਥੇ।
ਮਾਮਾ ਨਾ ਪਰਚਾ ਕਰਨਗੇ, ਪ੍ਰੂਫ ਆ।
ਆਹੋ,
ਹਾਂ।
ਵੀਡੀਓ ਆ, ਸਿੱਧਾ ਵਕੀਲ ਬਦਲ ਜੇ। ਆਹ ਦੇਖੋ ਵੀ ਆ ਭਾਲੂ ਗਏ ਆ।
ਹਮ।
ਆਹ ਕਢਾਈ ਆ ਸ਼ਰਟ।
ਮੈਂ ਲਾਈ ਕੀ ਦੇਣਾ। ਕੀ ਹੈ ਸਾਰਾ ਮਾਮਲਾ?
ਮੇਰਾ ਪਿੰਡ ਮਲਕਪੁਰ, ਹਰਜਿੰਦਰ ਸਿੰਘ ਨਾਮ ਮੇਰਾ, ਸਾਬਕਾ ਸਰਪੰਚ ਆ।
ਹੂੰ, ਕੀ ਗੱਲਬਾਤ ਹੋਈ?
ਗੱਲਬਾਤ ਰਾਤੀ ਮੁੰਡਿਆਂ ਦਾ ਝਗੜਾ ਹੋਇਆ ਕਿਤੇ,
ਹੂੰ
ਝਗੜਾ ਆਇਆ ਤੇ ਉਹਨਾਂ ਨੂੰ ਆਪਾਂ ਛਡਾਉਂਦੇ ਰਹੇ ਆ। ਸਗੋਂ ਮੇਰੇ ਰੋੜਾ ਵੀ ਵੱਜਾ ਇੱਥੇ ਇੱਕ ਤੇ ਇੱਕ ਆਹ ਵੱਜਾ ਵੇਖੋ।
ਹੂੰ ਹੂੰ ਹੂੰ
ਪਰ ਆਪਾਂ ਫੇਰ ਵੀ ਆਪਾਂ ਇਹਨਾਂ ਨੂੰ ਕਹਿੰਦੇ, ਉਹਨਾਂ ਨੂੰ ਕਹਿੰਦੇ ਰਹੇ ਤੇ ਇਹਨਾਂ ਨੂੰ ਕਹਿੰਦੇ ਰਹੇ ਵੀ ਨਾ ਮਾਰੋ ਰੋੜੇ, ਪਰ ਉਹ ਨਹੀਂ ਮਾਰਨ ਵਾਲੇ।
ਹੂੰ ਕੌਣ ਸੀ, ਹੈ ਕੌਣ ਸੀ ਉਹ?
ਉਧਰ ਇੱਕ ਸੁਭਾਸ਼ ਹੀ, ਅਨਵਰ ਹੀ ਔਰ ਗੋਰੇ ਹਣੀ ਵਾ, ਇੱਕ ਮੇਜਰੀ ਵਾ, ਪੰਜ ਚਾਰ ਬੰਦੇ ਸੀ।
ਹੂੰ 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 ਇਹ ਸਾਰੇ ਤੁਹਾਡੇ ਪਿੰਡ ਦੇ ਹੀ ਹੈ?
ਪਿੰਡ ਦੇ ਹੀ ਆ ਸਾਰੇ।
ਕਿੰਨਾ ਕੁ ਨੁਕਸਾਨ ਕੀਤਾ ਤੁਹਾਡਾ ਉਹਨਾਂ ਨੇ?
ਨੁਕਸਾਨ ਸਾਡਾ ਪੰਜਾਂ ਘਰਾਂ ਦਾ ਕੀਤਾ ਜੀ ਉਹਨਾਂ ਨੇ,
ਪੰਜਾਂ ਘਰਾਂ 'ਚ ਟੁੱਟ ਭੱਜੀ?
ਸਾਰਾ ਹੀ ਟੁੱਟ ਭੱਜ, ਤੁਸੀਂ ਵੇਖ ਹੀ ਲਿਆ ਸਾਰਾ ਕੁਛ।
ਹੂੰ, ਕੁਝ ਕੈਸ਼ ਵੀ ਚੋਰੀ ਹੋਇਆ?
ਕੈਸ਼ ਵੀ, ਸੋਨਾ ਵੀ, ਅਲਮਾਰੀਆਂ ਵੇਖ ਲਈਆਂ ਤੁਸੀਂ, ਸਾਰੀਆਂ ਤੋੜਤੀਆਂ ਸਾਡੀ।
ਹੂੰ
ਚੋਰ ਦੇ ਨਾਲ ਆਏ ਜਿਹੜੇ ਚੋਰ ਹੀ ਆ ਸਾਰੇ।
ਹੂੰ ਪੰਜਾਂ ਘਰਾਂ 'ਚ ਤਕਰੀਬਨ ਕਿੰਨੇ ਕੁ ਦਾ ਨੁਕਸਾਨ ਹੋ ਗਿਆ?
ਵੇਖ ਲਓ ਤੁਸੀਂ, ਹੁਣ ਉਹ ਦੂਜਿਆਂ ਦਾ ਤੇ ਪਤਾ ਨਹੀਂ ਸੋਨਾ ਕਿੰਨਾ ਨਿਕਲਿਆ, ਮੈਨੂੰ ਮੇਰਾ ਦੋ ਤਿੰਨ ਤੋਲੇ ਦੇ ਲਾਗੇ ਬੰਨੇ ਹੈਗਾ ਸੀ।
ਕੈਸ਼?
ਕੈਸ਼ ਵੀ ਹੈਗਾ ਸੀ ਪੰਜ ਸੱਤ ਹਜ਼ਾਰ ਰੁਪਈਆ।
ਹੂੰ ਕੁੱਲ ਮਿਲਾ ਕੇ ਗੱਲ ਕੀਤੀ ਜਾਵੇ ਤੁਹਾਡੀ, ਬਾਕੀ ਤੁਹਾਡੇ ਸਾਥੀਆਂ ਨਾਲ ਗੱਲਬਾਤ ਹੋਈ ਹੋਏਗੀ, ਉਹਨਾਂ ਕਿੰਨਾ ਕੁ ਨੁਕਸਾਨ ਦੱਸਿਆ ਤੁਹਾਨੂੰ?
ਉਹਨਾਂ ਦਾ ਮੇਰੇ ਨਾਲੋਂ ਸਗੋਂ ਜ਼ਿਆਦਾ ਆ।
ਹੂੰ
ਉਹਨਾਂ ਦੀਆਂ ਤਿੰਨ ਦੇ ਅਲਮਾਰੀਆਂ ਤੋੜੀਆਂ, ਫਰਿੱਜ ਤੋੜੀ ਆ, ਟਾਂਕੀ ਤੋੜੀ ਆ, ਸ਼ੀਸ਼ਾ ਕੋਈ ਨਹੀਂ ਛੱਡਿਆ ਤੇ ਅਲਮਾਰੀਆਂ ਦੇ ਵਿੱਚ ਉਹਨਾਂ ਦਾ ਸੋਨਾ ਕੱਢਿਆ, ਤੁਸੀਂ ਮੌਕਾ ਵੇਖਿਆ।
ਹੂੰ ਹੂੰ ਹੂੰ
ਹਾਂਜੀ।
ਤਾਂ ਪੁਲਿਸ ਕੰਪਲੇਂਟ ਕੀਤੀ ਹੈ?
ਹਾਂਜੀ, ਅਜੇ ਪੁੱਛਣੇ ਡੀਐਸਪੀ ਸਾਹਿਬ ਨੂੰ ਮਿਲੇ ਸਾਡੇ ਬੰਦੇ, ਪਰ ਅਜੇ ਕੁਛ ਨਹੀਂ ਕੀਤਾ ਉਹਨਾਂ, ਅਜੇ ਕੋਈ ਪਰਚਾ ਪੁਰਚਾ ਕੋਈ ਨਹੀਂ ਕੀਤਾ ਉਹਨਾਂ ਤੇ।
ਪੁਲਿਸ ਪਹੁੰਚੀ? ਹੂੰ ਪੁਲਿਸ ਪਹੁੰਚੀ ਮੌਕੇ ਤੇ? ਹੂੰ ਕੀ ਮੰਗ ਕਰਦੇ ਤੁਸੀਂ ਹੁਣ?
ਅਸੀਂ ਇਨਸਾਫ ਦੀ ਮੰਗ ਕਰਦੇ।
ਇਹ ਪਹਿਲਾਂ ਕੋਈ ਪੁਰਾਣੀ ਰੰਜਿਸ਼ ਸੀ ਜਿਹੜਾ ਐਡਾ ਵੱਡਾ ਹਮਲਾ ਕੀਤਾ ਗਿਆ?
ਹਾਂਜੀ, ਇਹਨਾਂ ਨੇ ਪਹਿਲਾਂ ਸੱਟਾਂ ਸੁੱਟਾਂ ਲਾਈਆਂ ਸੀ ਸਾਡੇ ਮੁੰਡਿਆਂ ਨੂੰ। ਮੈਂ ਤਾਂ ਉਦੋਂ ਇੱਥੇ ਨਹੀਂ ਹੈਗਾ, ਮੈਨੂੰ ਪਤਾ ਨਹੀਂ ਇਸ ਗੱਲ ਦਾ, ਤੇ ਉਸ ਉਹ ਗੱਲ ਨੇ ਨਾਲ ਤੁਰੀ ਆਉਂਦੀ। ਇੱਕ ਇਹਨਾਂ ਦੀ ਮਿਸੇਜ ਹੈ ਮਿੱਠੂ ਦੀ, ਸਾਡੇ ਪਰਿਵਾਰ ਚੋਂ ਆ।
ਹੂੰ
ਉਹਨਾਂ ਦੀ ਇਹਨਾਂ ਫੇਕ ਆਈਡੀ ਬਣਾ ਕੇ ਦੋਵਾਂ ਜੀਆਂ ਦੀ ਤੇ ਚਲਾਉਂਦੇ ਆ।
ਅੱਛਾ, ਉਹਨਾਂ ਦੋਨਾਂ ਘਰ ਵਾਲੇ ਤੇ?
ਇਹ ਗੱਲ ਉਹ ਚਲਾਉਂਦੇ ਆ। ਇੱਕ ਅਨਵਰ ਆ, ਨਹੀਂ ਸੋਰੀ, ਸੁਭਾਸ਼ ਆ, ਗੋਰਾ ਵਾ, ਇੱਕ ਜਗਤਾਰ ਆ, ਇਹ ਚਲਾਉਂਦੇ ਆਈਡੀ,
ਹੂੰ ਅੱਛਾ, ਦੋਨਾਂ ਘਰ ਵਾਲੇ ਵਹੁਟੀ ਦੀ ਫੇਕ ਆਈਡੀ ਬਣਾ ਕੇ ਇਸ ਗੱਲ ਤੋਂ ਝਗੜਾ ਹੋਇਆ?
ਫੇਕ ਆਈਡੀ ਬਣਾ ਕੇ ਚਲਾਉਂਦੇ, ਫੋਟੋ ਦੀ ਲੱਗੀ ਹੈ। ਹਾਂਜੀ, ਦੋ ਮਹੀਨੇ ਪਹਿਲਾਂ ਦਰਖਾਸਤ ਦਿੱਤੀ ਪਰ ਕੁਛ ਨਹੀਂ ਆਇਆ ਅੰਮ੍ਰਿਤਸਰ।
ਤੇ ਉਹ ਕਿਉਂ ਕਿਉਂ ਫੇਕ ਆਈਡੀ ਉਹਨਾਂ ਦੁਆਰਾ ਕਿਉਂ ਬਣਾਈ ਗਈ?
ਇਹ ਤੇ ਹੁਣ ਉਹਨਾਂ ਦੀ ਗਲਤੀ ਆ ਨਾ ਸਰ, ਕਿਉਂ ਬਣਾਈ ਗਈ ਫੇਕ ਆਈਡੀ ਉਹਨਾਂ?
ਹੂੰ
ਕਿਸੇ ਦੀ ਮਿਸਿਸ ਦੀ ਆਈਡੀ ਆਪਾਂ ਬਣਾ ਸਕਦੇ ਆ?
ਹੂੰ ਹੂੰ ਨਹੀਂ, ਉਹ ਜਿਹੜੀ ਜਿਹੜੀ ਆਈਡੀ ਦੇ ਉੱਤੇ ਫੋਟੋ ਲੱਗੀ ਹੁੰਦੀ ਸੀ, ਉਹ ਦੋਨੋਂ ਘਰ ਵਾਲੇ?
ਅੱਜ ਜਦੋਂ ਬੰਦੇ ਆਏ ਉਹਨਾਂ ਦੇ ਘਰ, ਉਹਨਾਂ ਦੋਨਾਂ ਜੀਆਂ ਦੀ ਫੋਟੋ ਲੱਗੀ ਉੱਥੇ।
ਅੱਛਾ।
ਉਹਨਾਂ ਨੂੰ ਮੈਸੇਜ ਵੀ ਆਉਂਦੇ, ਉਹ ਵੀ ਹੈਗੀ ਆ ਜੀ ਉਹਨਾਂ ਕੋਲ।
ਅੱਛਾ।
ਹਾਂਜੀ।
ਅੱਛਾ, ਇਸ ਚੀਜ਼ ਦੀ ਦਰਖਾਸਤ ਹੋਈ
ਇਸ ਚੀਜ਼ ਤੋਂ ਉਹਨੇ ਪੁੱਛਿਆ ਤੇ ਇਹ ਲੜ ਪਏ।
ਹੈ? ਇਸ ਚੀਜ਼ ਦੀ ਜਿਹੜੀ ਦਰਖਾਸਤ ਦਿੱਤੀ ਹੋਈ ਹੈ?
ਹਾਂ, ਅੰਮ੍ਰਿਤਸਰ ਇਹਨਾਂ ਦਿੱਤੀ ਹੋਈ ਆ, ਜੇ ਕੁਛ ਨਹੀਂ ਬਣਿਆ ਉਹਦਾ ਵੀ।
ਹੂੰ।
ਉਹਨਾਂ ਸੁਣਾਈ ਨਹੀਂ ਕੀਤੀ।
ਦੋ ਧਿਰਾਂ ਦਾ ਝਗੜਾ ਕੀ ਸੀ ਸਾਰਾ?
ਮਿਤੀ ਪੰਜ ਗਿਆਰਾਂ ਪੱਚੀ ਨੂੰ ਪਿੰਡ ਮਲਕਪੁਰ ਜਿਹੜਾ ਨਾ ਕੋਈ ਪੁਰਾਣੀ ਰੰਜਿਸ਼ ਨੂੰ ਲੈ ਕੇ ਦੋਨਾਂ ਧਿਰਾਂ ਵਿਚਕਾਰ ਝਗੜਾ ਹੋਇਆ ਸੀ, ਜੋ ਦੋਨਾਂ ਧਿਰਾਂ ਨੇ ਹੀ ਇੱਕ ਦੂਜੇ ਦੇ ਜਿਹੜੇ ਘਰਾਂ ਦਾ ਨੁਕਸਾਨ ਕੀਤਾ ਸੀ, ਘਰਾਂ 'ਚ ਦਾਖਲ ਹੋ ਕੇ, ਤੇ ਉਹਦੇ ਵਿੱਚ ਦੋਨਾਂ ਧਿਰਾਂ ਦੇ ਖਿਲਾਫ ਜੋ ਬਣਦੀ ਕਾਨੂੰਨੀ ਕਾਰਵਾਈ ਆ, ਉਹ ਅਮਲ ਵਿੱਚ ਲਿਆਂਦੀ ਗਈ ਆ ਤੇ ਦੋਨਾਂ ਧਿਰਾਂ ਵੱਲੋਂ ਇੱਕ ਇੱਕ ਵਿਅਕਤੀ ਦਾ ਗ੍ਰਿਫਤਾਰ ਕੀਤਾ ਗਿਆ ਤੇ ਬਾਕੀ ਜਲਦੀ ਗ੍ਰਿਫਤਾਰ ਕੀਤਾ ਜਾਵੇਗਾ।